ਜਦੋਂ ਦੀ ਤੂੰ ਵਿਆਹੀ ਆਈ ਆ ਨਾ, ਉਦੋਂ ਦੀ ਤੇਰੀ ਮਾਂ ਬਿਮਾਰ ਵਾ। ਉਹ ਨਹੀਂ ਠੀਕ ਹੋਣੀ, ਉਹ ਏਦਾਂ ਹੀ ਰਹਿਣੀ ਆ।
ਵੇਖ ਲਓ, ਮੰਮੀ ਕਿਸੇ ਦੀ ਮਜਬੂਰੀ ਨਹੀਂ ਸਮਝਦੇ। ਉਧਰੋਂ ਮੇਰੀ ਮਾਂ ਢਿੱਲੀ ਪਈ ਆ, ਕੀ ਪਤਾ ਉਹਨੇ ਬਚਣਾ ਕਿ ਨਹੀਂ ਬਚਣਾ। ਇਹਨਾਂ ਨੂੰ ਸੂਟਾਂ ਦੀ ਪਈ ਆ।
ਕੋਈ ਗੱਲ ਨਹੀਂ, ਦਲਜੀਤ ਤੇ ਚੱਲਿਆ ਨਾ ਚਾਚੀ ਨੂੰ ਲੈ ਕੇ, ਤੇ ਮੈਂ ਰੁਪਿੰਦਰ ਵੱਲ ਜਾਨੀ ਆ। ਰੁਪਿੰਦਰ ਦੇ ਚੰਗੀ ਤਰ੍ਹਾਂ ਮੈਂ ਕੰਨ ਫੜ ਕੇ ਆਉਣੀ ਆ।
ਮੈਂ ਅਠਾਰਾਂ ਸੌ ਨਹੀਂ ਦੇਣਾ, ਮੈਂ ਬਾਰਾਂ ਸੌ ਹੀ ਦੇਣਾ।
ਨਹੀਂ ਨਹੀਂ ਫਰਕ
ਨਹੀਂ ਨਹੀਂ
ਮੰਮੀ, ਇੰਨਾ ਥੋੜੀ ਘੱਟ ਹੁੰਦਾ ਹੁੰਦਾ ਵਾ ਜਿੰਨਾ ਤੁਸੀਂ ਕਹਿੰਦੇ।
ਨਹੀਂ, ਠੀਕ ਵਾ, ਇੰਨੇ ਦਾ ਤੇ ਹੈ ਹੀ ਆ। ਵੇਖਾਂ, ਇਹ ਕਿਹੜੇ ਇੰਨੇ ਕੁ ਬੜੇ ਵੀ ਲੱਗੇ।
ਤੇਈ ਸੌ ਰੁਪਿਆ ਕਹਿੰਦੇ, ਤੁਸੀਂ ਅੱਧ ਦੇਣ ਦੇ।
ਨਹੀਂ, ਠੀਕ ਵਾ ਬਾਰਾਂ ਸੌ।
ਨਹੀਂ ਜੀ।
ਉਹ ਭਾਜੀ, ਦੋ ਅਠਾਰਾਂ ਸੌ ਦਾ ਤਾਂ ਐ ਮੰਮੀ ਮਾੜੀ ਜਾਂਦੀ।
ਨਹੀਂ ਨਹੀਂ, ਠੀਕ ਆ, ਬਾਰਾਂ ਸੌ ਠੀਕ ਆ।
ਨਹੀਂ।
ਮੰਮੀ, ਕਿੰਨੇ ਕਢਾਉਣੇ ਆ ਪੈਸੇ?
ਪੰਜ ਹਜ਼ਾਰ ਕਢਾ ਲੈਨੇ ਆ।
ਪੰਜ ਕਢਾ ਲੈਣੀ ਆ ਤੇ ਆ ਉੱਥੇ ਖਲੋ ਜਾਓ ਤੁਸੀਂ ਛਾਵੇਂ ਤੇ ਮੈਂ ਕਢਾ ਲਿਆਉਂਦੀ।
ਠੀਕ।
ਇੱਥੇ ਖਲੋ ਜਾਓ। ਚੱਲ ਮੰਮੀ ਨੂੰ ਬੜਾ ਪਤਾ ਲੱਗਣਾ ਵਾ। ਏਦਾਂ ਕਰਦੀ ਆ, ਅੱਜ ਮੌਕਾ ਮਿਲਿਆ ਵਾ ਤੇ ਪੈਸੇ ਥੋੜੇ ਜਿਹੇ ਨਾ ਵੱਧ ਹੀ ਕਢਾ ਲੂੰਗੀ, ਉਹਨੂੰ ਬੜਾ ਪਤਾ ਲੱਗਣਾ ਵਾ। ਚੱਲ ਏਦਾਂ ਕਰਨੀ ਆ, ਆਹ ਪੰਜ ਹਜ਼ਾਰ ਰੁਪਈਆ ਨਾ ਮੰਮੀ ਨੂੰ ਦੇ ਦੂੰਗੀ ਤੇ ਆਹ ਵਾਲੇ ਆਪਣੇ ਕੋਲ ਰੱਖ ਲੈਣੇ।
ਮੈਂ ਤਾਂ ਉਧਰ ਦੁਕਾਨ 'ਚ ਖਲੋ ਗਈ ਬੜਾ ਸਾਂ।
ਚੱਲ ਕੋਈ ਨਹੀਂ, ਗਰਮੀ ਬੜੀ ਸੀ। ਆ ਲਓ ਪੈਸੇ।
ਕਢਾ ਲੈ ਕਢਾ ਲਿਆਂਦੇ?
ਪੰਜ ਕਢਾਤਾ ਵਾ।
ਚੱਲ ਠੀਕ।
ਤੇ ਚਲੋ ਫਿਰ, ਗਰਮੀ ਬੜੀ ਲੱਗਣ ਦੀ।
ਚੱਲ ਚਲੀ।
ਆ ਆ ਜਾਓ। ਮੈਂ
ਇਦਾਂ ਕਰ, ਜਦੋਂ ਤਿਆਰ ਹੋ ਜਾ, ਚੱਲੀਏ ਸ਼ਹਿਰ।
ਮੰਮੀ, ਸ਼ਹਿਰ ਨੀ ਗਾ ਮੈਂ ਜਾਣਾ ਹੈਗਾ।
ਕਿਉਂ?
ਮੈਂ ਤੁਹਾਨੂੰ ਇੰਨਾ ਹੀ ਕਿਹਾ ਸੀ ਵੀ ਚਲ ਅਸੀਂ ਅੱਡੇ ਤੱਕ ਚੱਲ ਜਾਨੀ ਆ, ਮੇਰੇ ਕੋਲ ਨੀ ਗਾ ਸ਼ਹਿਰ ਜਾਇਆ ਜਾਣਾ।
ਮੇਰੀ ਗੱਲ ਸੁਣ, ਦੋਵਾਂ ਜਾਣੀਆਂ ਮਿੰਟਾਂ 'ਚ ਲੈ ਕੇ ਆਏ ਨਾ ਸੂਟ।
ਮੇਰੀ ਗੱਲ ਸੁਣੋ, ਸ਼ਹਿਰ ਨੀ ਗਾ ਜਾਇਆ ਜਾਣਾ ਹੈਗਾ। ਤੁਸੀਂ ਇਦਾਂ ਕਰੋ, ਤਿਆਰ ਤੇ ਤੁਸੀਂ ਹੋਏ ਆ ਤੇ ਬੱਸੇ ਜਾਓ ਤੇ ਝੱਟ ਤੁਸੀਂ ਜਾ ਕੇ ਸੂਟ ਲੈ ਆਉਣੇ ਆ। ਮੈਂ ਕੋਈ ਘਰ ਦਾ ਕੰਮ ਵੇਖ ਲਾਂ, ਮੈਂ ਅੱਗੇ ਵੀ ਉਦਾਂ ਛੱਡ ਕੇ ਗਈ ਆ।
ਚੱਲ ਫਿਰ ਨਹੀਂ ਜਾਣਾ ਤੇ ਮੈਂ ਚੱਲ ਜਾਨੀ ਆ।
ਮੇਰਾ ਵੀ ਸਾਫ ਸਫਾਈ ਸਾਰੀ ਕੱਪੜੇ ਧੋਣ ਵਾਲੇ ਪਏ ਆ ਤੇ ਤੁਸੀਂ ਜਾਓ, ਤਿਆਰ ਹੋ ਤੇ ਫੜੋ ਆਪਣਾ ਜਿਹੜਾ ਬੈਗ ਬੂਗ ਫੜਨਾ ਤੇ ਜਾਓ ਤੁਸੀਂ।
ਚੰਗਾ ਫਿਰ ਮੈਂ ਚੱਲ ਜਾਨੀ ਆ ਇਕੱਲੀ।
ਆ ਚਲੋ ਠੀਕ ਆ, ਮੈਂ ਕੰਮ ਵੇਖ ਲਾਂ ਹੈਂ।
ਚੱਲ ਵੇਖ ਲੈ।
ਅੱਗੇ ਦਿਨ ਕਿੰਨਾ ਆ ਗਿਆ ਉਤੋਂ।
ਚੱਲ ਚੱਲ ਜਾਂਦੀ ਤੇ ਦੋਵੇਂ ਜਣੀਆਂ ਝੱਟ ਲੈ ਕੇ ਅਸੀਂ ਆ ਜਾਣਾ ਸੀ। ਪਰ ਆਖੇ ਨਹੀਂ ਨਾ ਲੱਗਣਾ। ਏਦਾਂ ਕਰਨੀ ਆ, ਦਲਜੀਤ ਨੂੰ ਕਹਿਨੀ ਆ, ਚੱਲ ਹੁਣ ਆਪਣੇ ਕੋਲੋਂ ਤੇਲ ਪਵਾਏਗਾ ਮੋਟਰਸਾਈਕਲ 'ਚ ਤੇ ਨਾਲੇ ਮੈਂ ਵੀ ਧੱਕੇ ਖਾਂਦੀ ਰਹੂੰ ਬੱਸੇ। ਚੱਲ ਉਹਨੂੰ ਲੈ ਕੇ ਜਾਨੀ ਦਲਜੀਤ ਨੂੰ ਹੀ। ਇਦਾਂ ਹੀ ਕਰਨੀ।
ਹੋ ਗਏ ਤਿਆਰ?
ਹੋ ਗਿਆ ਸੰਦੀਪ, ਚਲੀਏ ਫਿਰ, ਬੱਸ ਲੰਘ ਜਾਣੀ ਹੈ।
ਚਲੋ ਫਿਰ। ਚਲੋ।
ਦਲਜੀਤ ਚੱਲੇ ਕਿਤੇ?
ਮੰਮੀ, ਮੈਂ ਆਪਣੇ ਪਿੰਡ ਚੱਲੀ ਸੀ, ਮੰਮੀ ਨਹੀਂ ਠੀਕ ਹੈਗੇ।
ਮੈਂ ਜਾਣਾ ਸੀ ਸ਼ਹਿਰ, ਮੈਂ ਦਲਜੀਤ ਨੂੰ ਖੜਨਾ ਸੀ ਨਾਲ, ਤੇ ਫੇਰ ਕਿਸੇ ਦਿਨ ਚੱਲ ਜਿਓ।
ਮੰਮੀ, ਮੇਰੀ ਵੀ ਮਜਬੂਰੀ ਸਮਝੋ, ਮੰਮੀ ਜ਼ਿਆਦਾ ਢਿੱਲੇ ਹੋਏ ਆ।
ਜਦੋਂ ਦੀ ਤੂੰ ਵਿਆਹੀ ਆਈ ਆ ਨਾ, ਉਦੋਂ ਦੀ ਤੇਰੀ ਮਾਂ ਬਿਮਾਰ ਵਾ, ਉਹ ਨਹੀਂ ਠੀਕ ਹੋਣੀ, ਉਹ ਏਦਾਂ ਹੀ ਰਹਿਣੀ ਆ।
ਮੰਮੀ, ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਮੇਰੀ ਗੱਲ ਸੁਣ, ਮਾੜੀ ਗੱਲ ਨਹੀਂ ਮੈਂ ਕੀਤੀ, ਚੰਗੀ ਕੀਤੀ ਆ। ਜਦੋਂ ਦੀ ਤੂੰ ਵਿਆਹੀ ਹੋਈ ਇਹੋ ਹੀ ਕੰਮ ਚੱਲਣ ਡਿਆ, ਕਦੀ ਲੈ ਕੇ ਕਿਤੇ ਤੁਰ ਪੈਣੀ ਆ, ਕਦੀ ਕਿਤੇ।
ਮੰਮੀ ਕਰਨ ਕੀ ਜਾਣਾ ਸ਼ਹਿਰ?
ਪੁੱਤ ਮੈਂ ਸੂਟ ਲਿਆਉਣੇ ਨੇ।
ਤੇ ਸੂਟ ਕੱਲ ਲੈ ਆਵਾਂਗੇ ਜਾ ਕੇ।
ਨਹੀਂ, ਮੈਂ ਅੱਜ ਹੀ ਲਿਆਉਣੇ ਆ, ਹੁਣ ਹੀ ਮੈਂ ਤਿਆਰ ਹੋਈ ਆ, ਚੱਲ ਚੱਲੀਏ। ਫਿਰ ਮੋਟਰਸਾਈਕਲ ਤੇ ਚੱਲ, ਕੱਢ ਆਪਣਾ ਮੋਟਰਸਾਈਕਲ।
ਤੇ ਕਾਹਤੇ ਜਾਣਾ ਵਾ? ਮੋਟਰਸਾਈਕਲ ਮੰਮੀ ਖਰਾਬ ਵਾ।
ਖਰਾਬ ਕਿਉਂ ਵਾ? ਚੰਗਾ ਭਲਾ ਵਾ, ਉੱਤੇ ਹੀ ਚੱਲੇ ਤੁਸੀਂ।
ਉਹ ਨਹੀਂ, ਅਸੀਂ ਬੱਸੇ ਚੱਲੇ ਸੀ, ਉਹਦਾ ਇੰਜਨ ਖਰਾਬ ਹੋਇਆ ਵਾ।
ਮੇਰੀ ਗੱਲ ਸੁਣ, ਜੇ ਖਰਾਬ ਆ ਨਾ ਤੇ ਕਿਸੇ ਦਾ ਗਵਾਂਢੀਆਂ ਦਾ ਲੈ ਆ, ਮੈਂ ਬੱਸੇ ਨਹੀਂ ਆ ਜਾਣਾ। ਜੇ ਉਹਨੂੰ ਲਵਲੀ ਨੂੰ ਕਿਹਾ ਤੇ ਉਹ ਵੀ ਆਂਦਾ ਮੇਰਾ ਟਾਈਮ ਨਹੀਂ ਆ, ਹੁਣ ਤੂੰ ਇਹ ਕਹਿਣ ਡਿਆ ਮੋਟਰਸਾਈਕਲ ਖਰਾਬ ਆ। ਚੱਲ ਕਿਸੇ ਦਾ ਫੜ ਲਾ ਤੇ ਚੱਲ ਚੱਲੀਏ।
ਮੰਮੀ ਮੈਂ ਕਹਿੰਦਾ ਤੂੰ ਮੋਟਰਸਾਈਕਲ ਮੰਗ ਲੈ ਦੱਸ।
ਗਵਾਂਢੀਆਂ ਦਾ ਲੈ ਲਾ ਕਿਸੇ ਦਾ, ਮੈਂ ਨਹੀਂ ਇੱਦਾਂ ਜਾਣਾ, ਮੈਂ ਤਾਂ ਅੱਗੇ ਬਿਮਾਰ ਰਹਿੰਦੀ, ਤੈਨੂੰ ਪਤਾ ਹੀ ਹੈ।
ਜੇ ਬਿਮਾਰ ਵਾਂ ਤੇ ਕਿਹੜਾ ਕੋਈ ਵਿਆਹ ਆਇਆ ਵਾ, ਆ ਜਾਣਗੇ ਸੂਟ ਬਾਅਦ ਚੋਂ।
ਮੇਰੀ ਗੱਲ ਸੁਣ, ਮੇਰਾ ਸੂਟ ਹੈ ਨਹੀਂ ਆ ਕੋਈ ਵੀ, ਤੂੰ ਚੱਲ ਗਾ, ਤੁਸੀਂ ਫੇਰ ਚੱਲ ਜਿਓ ਕਿਸੇ ਦਿਨ।
ਪਰ ਮੰਮੀ ਜ਼ਿਆਦਾ ਠੀਕ ਨਹੀਂ ਹੈ ਮੰਮੀ।
ਤੇ ਮੰਮੀ
ਕੋਈ ਗੱਲ ਨਹੀਂ, ਮੰਮੀ ਨੂੰ ਕੁਛ ਨਹੀਂ ਹੋ ਚੱਲਿਆ, ਰੋਜ਼ ਮੰਮੀ ਨੂੰ ਲੈ ਕੇ ਤੁਰੀ ਰਹਿੰਦੀ ਆ ਤੂੰ।
ਤੇ ਮੰਮੀ, ਦੁਕਾਨਾਂ ਬੰਦ ਤਾਂ ਨਹੀਂ ਹੋ ਜਾਣੀਆਂ? ਕੱਲ ਨੂੰ ਚੱਲ ਜਿਓ ਤੁਸੀਂ।
ਮੈਨੂੰ ਮੈਂ ਜਾਣਾ ਅੱਜ ਹੀ, ਪਹਿਲਾਂ ਕੱਲ ਉਹਨੇ ਕਿਹਾ ਵੀ ਕੱਲ ਚੱਲ ਜੀ, ਤੇ ਹੁਣ ਇਹ ਕਹਿਣ ਡਿਆ ਪਿਆ ਵਾ। ਚੱਲ ਗਾ, ਆ ਚੱਲੀਏ।
ਚੱਲ ਮੰਮੀ ਆਉਣਾ ਮੈਂ।
ਆਹੋ ਚੱਲ ਆ ਜਾ ਦਾਦਾ।
ਵੇਖ ਲਓ ਮੰਮੀ ਦਾ ਹਾਲ, ਉਧਰ ਮੰਮੀ ਨਹੀਂ ਠੀਕ ਹੈਗੇ ਤੇ ਇਹ ਸਮਝਣ ਨਹੀਂ ਡੇ ਕੁਝ ਵੀ।
ਇਹਨਾਂ ਕਿਥੋਂ ਸਮਝਣਾ ਵਾ, ਇਹਨਾਂ ਨੂੰ ਤਾਂ ਸੂਟਾਂ ਦੀ ਪਈ ਹੈ ਬਸ, ਸੂਟ ਲੈ ਕੇ ਆ ਜਾ ਬਸ ਮੈਂ।
ਜੇ ਕੱਲ ਨੂੰ ਇਹ ਬਿਮਾਰ ਹੋ ਜਾਣਾ ਤੇ ਫੇਰ ਫੇਰ ਕਹਿਣਾ ਫੇਰ ਕਹਿਣਾ ਨੌਵਾਂ ਪੁੱਛਦੀਆਂ ਨਹੀਂ ਆ।
ਇਹ ਨਹੀਂ ਨਾ ਸੋਚਦੇ। ਚੱਲ ਸੰਦੀਪ, ਮੈਂ ਹੋ ਕੇ ਆਉਣਾ ਫਿਰ, ਕੀ ਕਰਨਾ ਵਾ?
ਚੱਲ ਰੋਟੀ ਤੇ ਖਾ ਜਾਓ, ਸਵੇਰ ਦੀ ਰੋਟੀ ਵੀ ਨਹੀਂ ਖਾਧੀ। ਅਸੀਂ ਤੇ ਸੋਚਿਆ ਕਿ ਚੱਲ ਉੱਥੋਂ ਜਾ ਕੇ ਖਾ ਲਾਂਗੇ।
ਮੰਮੀ ਨਾਲ ਚੱਲੀ ਆ, ਕੋਈ ਨਾ ਕੋਈ ਖਵਾਈ ਦਊਗੀ।
ਟਾਈਮ ਲੱਗ ਜਾਣਾ ਤੁਹਾਨੂੰ, ਵੇਖ ਲਓ ਭੁੱਖੇ ਨਾ ਰਿਓ।
ਉਹ ਨਹੀਂ ਨਹੀਂ, ਕਿਉਂ ਭੁੱਖੇ ਰਹਿਣਾ ਵਾ, ਮੰਮੀ ਨੂੰ ਕਹਿ ਦੂੰਗਾ ਮੈਂ ਰੋਟੀ ਨਹੀਂ ਖਾਧੀ, ਉਹ ਖਵਾ ਦੋ।
ਚਲੋ ਠੀਕ ਆ, ਆ ਜਿਓ ਫਿਰ ਟਾਈਮ ਨਾਲ।
ਚੱਲ ਮੰਮੀ ਨੂੰ ਫੋਨ ਕਰਦੀ ਉਧਰ ਵਾਲੀ ਨੂੰ।
ਕੋਈ ਗੱਲ ਨਹੀਂ, ਮੈਂ ਸਿੰਮੀ ਨੂੰ ਫੋਨ ਕਰ ਦਿੰਨੀ ਆ ਕਿ ਅਸੀਂ ਸਵੇਰੇ ਆ ਜਾਂਗੇ।
ਚੱਲ ਵੇਖ ਲਈ।
ਵੇਖ ਲਓ, ਮੰਮੀ ਕਿਸੇ ਦੀ ਮਜਬੂਰੀ ਨਹੀਂ ਸਮਝਦੇ। ਉਧਰੋਂ ਮੇਰੀ ਮਾਂ ਢਿੱਲੀ ਪਈ ਆ, ਕੀ ਪਤਾ ਉਹਨੇ ਬਚਣਾ ਕਿ ਨਹੀਂ ਬਚਣਾ। ਇਹਨਾਂ ਨੂੰ ਸੂਟਾਂ ਦੀ ਪਈ ਆ, ਮੈਨੂੰ ਛੇਤੀ ਛੇਤੀ ਸੂਟ ਲਿਆ ਦੇ। ਦੱਸ ਤੂੰ ਵਿਆਹ ਜਾਣਾ ਵਾ ਕਿਤੇ?
ਭਾਬੀ ਜੀ।
ਹਾਂਜੀ।
ਘਰੇ ਹੀ ਹੋ?
ਹਾਂਜੀ, ਆ ਜਾ ਦਲਜੀਤ।
ਆਏ ਭਾਬੀ ਜੀ, ਕੰਮ ਹੀ ਤੁਹਾਡੇ ਨਾਲ ਇੱਕ।
ਹਾਂਜੀ। ਦਲਜੀਤ, ਕੀ ਕੰਮ ਸੀ?
ਕੰਮ ਭਾਬੀ ਕੀ ਹੋਣਾ ਵਾ, ਮੋਟਰਸਾਈਕਲ ਚਾਹੀਦਾ ਸੀ।
ਹਾਂਜੀ। ਇਹਦੀ ਤੇ ਉਦਾਂ ਸਰਵਿਸ ਹੋਣ ਵਾਲੀ ਆ।
ਅੱਛਾ।
ਦਲਜੀਤ, ਸ਼ਹਿਰ ਕੀ ਕੰਮ ਪੈ ਗਿਆ ਤੈਨੂੰ?
ਕੰਮ ਭਾਬੀ ਕੀ ਪੈਣਾ ਵਾ, ਮੈਂ ਤੇ ਸੰਦੀਪ ਨਾ ਚੱਲੇ ਉਹਦੇ ਪੇਕੇ, ਉਧਰੋਂ ਮੰਮੀ ਆ ਗਏ।
ਹਾਂਜੀ। ਅੱਛਾ। ਅੱਛਾ।
ਮੰਮੀ ਕਹਿੰਦੇ ਮੈਨੂੰ ਸ਼ਹਿਰ ਲੈ ਕੇ ਜਾ।
ਹਾਂਜੀ।
ਸੰਦੀਪ ਦੀ ਮੰਮੀ ਜ਼ਿਆਦਾ ਠੀਕ ਨਹੀਂ ਆ, ਅਸੀਂ ਤਾਂ ਉੱਥੇ ਚੱਲੇ ਸੀ।
ਕੀ ਗੱਲ ਕੀ ਉਹਨੂੰ ਮੰਮੀ ਨੂੰ?
ਤੁਹਾਨੂੰ ਤੇ ਪਤਾ ਪਹਿਲਾਂ ਵੀ ਠੀਕ ਨਹੀਂ ਰਹਿੰਦੇ ਹੋ।
ਹਾਂਜੀ।
ਅਸੀਂ ਤੇ ਪਤਾ ਲੈਣ ਚੱਲੇ ਸੀ, ਮੰਮੀ ਜਿੱਦ ਕਰਕੇ ਬਹਿ ਗਏ, ਮੇਰੇ ਨਾਲ ਸੂਟ ਲੈਣ ਜਾ।
ਹਾਂਜੀ। ਹੂੰ ਹੂੰ। ਦਲਜੀਤ, ਚਾਚੀ ਨੂੰ ਸੋਚਣਾ ਚਾਹੀਦਾ ਵਾ ਵੀ ਜਾਂ ਸੂਟ ਜ਼ਰੂਰੀ ਤੇ ਜਾਂ ਉਹਦੀ ਮੰਮੀ ਦਾ ਪਤਾ ਜ਼ਰੂਰੀ ਸੀ ਪਹਿਲਾਂ। ਹੈਂ, ਸੂਟ ਕੱਲ੍ਹ ਨੂੰ ਆ ਜਾਂਦੇ, ਸੂਟ ਕਿਹੜੇ ਦੌਰ ਚੱਲੇ ਸੀ? ਚੱਲ ਕੋਈ ਗੱਲ ਨਹੀਂ, ਤੂੰ ਲੈ ਜਾ, ਪਰ ਧਿਆਨ ਨਾਲ ਜਾਵੀਂ।
ਉਹ ਭਾਬੀ ਤੁਹਾਨੂੰ ਪਤਾ ਉਹ ਸਮਝਦੇ ਹੈ ਨਹੀਂ ਆ, ਕਾਹਲੀ ਕਰਦੇ ਬਸ ਹੁਣੇ ਮੇਰੇ ਨਾਲ ਚੱਲ, ਹੁਣੇ ਮੇਰੇ ਨਾਲ ਚੱਲ।
ਹਾਂਜੀ। ਤੇ ਚੱਲ ਆਪੇ ਆ ਜਾਂਦੇ ਬਾਅਦ ਚੋਂ ਸੂਟ।
ਚਲੋ ਕੋਈ ਗੱਲ ਨਹੀਂ, ਮੈਂ ਆ ਗਿਆ ਹੋਗੇ, ਦੇਖਣ ਦੇ ਹੋਣੇ ਫਿਰ ਮੈਨੂੰ।
ਠੀਕ ਹੈ। ਠੀਕ ਹੈ। ਕੋਈ ਗੱਲ ਨਹੀਂ, ਦਲਜੀਤ ਤੇ ਚੱਲਿਆ ਨਾ ਚਾਚੀ ਨੂੰ ਲੈ ਕੇ, ਤੇ ਮੈਂ ਰੁਪਿੰਦਰ ਵੱਲ ਜਾਂਦੀ ਹਾਂ, ਰੁਪਿੰਦਰ ਦੇ ਚੰਗੀ ਤਰ੍ਹਾਂ ਮੈਂ ਕੰਨ ਫੜ ਕੇ ਆਉਂਦੀ ਹਾਂ।
ਇੱਕ ਮੇਰੀ ਗੱਲ ਸੁਣ ਲੈ, ਮੋਟਰਸਾਈਕਲ ਬਣਾ, ਐਵੇਂ ਕਦੀ ਕਿਸੇ ਦਾ ਮੰਗਣਾ ਕਦੀ ਕਿਸੇ ਦਾ, ਤੇ ਇੱਕ ਛੇਤੀ ਚੱਲ ਗਾ ਕਿਤੇ ਪਿੰਦਰ ਨਾ ਵੇਖ ਲਈ। ਚੱਲ ਚੱਲੀਏ।
ਚਲੋ।
ਆਜੋ ਦੀਦੀ ਆਜੋ।
ਆਈ।
ਕੀ ਕਰਦੇ ਆਏ ਆ?
ਕੁਝ ਨਹੀਂ, ਬੱਚਿਆਂ ਦੇ ਸਿਰ ਸਰਵਾਏ ਸੀ ਤੇ ਰੋਟੀ ਲੱਗੇ ਸੀ ਖਾਣ।
ਅੱਛਾ ਅੱਛਾ, ਚੱਲ ਵਧੀਆ ਹੈ, ਵਾਲੇ ਤੇ ਬਸ ਕੰਮ ਦਾ ਹੀ ਹੁੰਦਾ ਵਾ ਵੇ ਨਾ।
ਹਾਂਜੀ। ਹਾਂਜੀ, ਉਹ ਹੀ ਨਾ ਧੁੱਪ ਚੜ ਜਾਂਦੀ ਮੁੜ ਕੇ ਫਿਰ।
ਆਹੋ ਤੇ ਹੈ ਹੀ ਆ। ਇੱਥੇ ਆਇਓ ਦੀਦੀ, ਤਾਂ ਹੋ ਜਾਓ।
ਆਈ।
ਹੋਰ ਸੁਣਾਓ, ਘਰ ਠੀਕ ਠਾਕ ਸਾਰੇ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਆ ਆਪਣਾ ਵੀ।
ਦਲਜੀਤ ਆਇਆ ਸੀ ਮੋਟਰਸਾਈਕਲ ਲੈਣ ਤੇ ਕਹਿੰਦਾ ਸੀ ਵੀ ਮੰਮੀ ਨੂੰ ਨਾਲ ਲੈ ਕੇ ਸ਼ਹਿਰ ਜਾਣਾ ਵਾ, ਤੇ ਮੈਂ ਕਿਹਾ ਚੱਲ ਰੁਪਿੰਦਰ ਵੱਲ ਹੋ ਕੇ ਆਉਣੀ ਆ ਮੈਂ।
ਮੋਟਰਸਾਈਕਲ ਲੈਣ ਦੀਦੀ? ਮੰਮੀ ਤੇ ਬੱਸੇ ਗਏ ਆ, ਮੈਨੂੰ ਤੇ ਇੱਥੋਂ ਕਹਿ ਕੇ ਗਏ ਸੀ ਮੈਂ ਬੱਸ ਤੇ ਚੱਲੀ ਆ। ਮੋਟਰਸਾਈਕਲ ਕੀ ਕਰਨ ਨੂੰ ਲੈਣ ਆਇਆ ਦੀ ਤੁਹਾਡੇ ਵੱਲੋਂ?
ਮੈਨੂੰ ਤੇ ਕਹਿੰਦੇ ਸੀ ਵੀ ਸ਼ਹਿਰ ਜਾਣਾ ਵਾ, ਸਾਨੂੰ ਮੋਟਰਸਾਈਕਲ ਦੇ ਦਿਓ।
ਵੇਖ ਲਓ ਉਹਦਾ ਮੰਮੀ ਦੇ ਕੰਮ, ਮੈਨੂੰ ਇੱਥੇ ਇਹ ਭੱਜ ਮਾਰਿਆ ਵਾ ਵੀ ਮੈਂ ਨਾ ਬੱਸੇ ਚੱਲੀ ਆ।
ਹਾਂਜੀ। ਨਹੀਂ, ਮੋਟਰਸਾਈਕਲ ਤੇ ਗਏ ਆ।
ਤੇ ਜੇ ਤੁਸੀਂ ਦੀਦੀ ਮੈਨੂੰ ਨਾ ਨਾ ਦੱਸਦੇ ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ?
ਹਾਂਜੀ। ਹਾਂਜੀ, ਉਹੋ ਹੀ ਨਾ, ਮੈਂ ਕਿਹਾ ਮੈਂ ਰੁਪਿੰਦਰ ਵੱਲ ਹੋ ਕੇ ਆਉਣੀ ਆ ਵੀ ਦਲਜੀਤ ਹੋਣਾ ਨੇ ਮੋਟਰਸਾਈਕਲ ਖੜਿਆ ਵਾ ਤੇ ਸ਼ਹਿਰ ਗਏ ਆ ਉਹ ਤੇ।
ਕਿਤੇ ਇੰਨੇ ਓਲੇ ਰੱਖਦੇ ਆ ਨਾ ਮੰਮੀ ਕਿ ਜਿਹੜਾ ਕੋਈ ਹਿਸਾਬ ਨਹੀਂ ਆ। ਤੇ ਜੇ ਉਹੀ ਬੰਦਾ ਘਰ ਸੱਚ ਦੱਸਦੇ ਤੇ ਕੀ ਹੋ ਚੱਲਿਆ ਭਲਾ?
ਹਾਂਜੀ। ਸੱਚ ਦੱਸ ਦੇ। ਹਾਂਜੀ।
ਆ ਹੁਣ ਤੁਸੀਂ ਨਾਂ ਲਿਆ ਵਾ ਤੇ ਫਿਰ ਪਤਾ ਲੱਗਾ ਵਾ।
ਹਾਂਜੀ।
ਕੋਈ ਨਹੀਂ, ਆਉਂਦੇ ਆ ਮੰਮੀ ਤੇ ਪੁੱਛਦੀ ਆ ਨਾ।
ਰੁਪਿੰਦਰ, ਚਾਚੀ ਨੂੰ ਸੂਤਰ ਕਰਕੇ ਰੱਖਿਆ ਕਰ ਚੰਗੀ ਤਰ੍ਹਾਂ। ਉਹ ਵੇਖ ਲਾ, ਉਹ ਵਿਚਾਰੀ ਭੋਲੀ ਆ, ਉਹਨੂੰ ਗਾੜੀ ਗਾੜੀ ਲਾਈ ਫਿਰਦੀ ਆ। ਤੇ ਵੇਖ ਲਾ, ਮੈਨੂੰ ਸਾਡੇ ਘਰੋਂ ਮੋਟਰਸਾਈਕਲ ਲੈ ਗਈ ਉਹ, ਕਹਿੰਦੀ ਵੀ ਸ਼ਹਿਰ ਚੱਲੇ ਆ ਅਸੀਂ, ਤੇ ਤੈਨੂੰ ਕਹਿੰਦੀ ਮੈਂ ਬੱਸੇ ਜਾਣਾ ਵਾ।
ਉਹ ਕੋਈ ਗੱਲ ਨਹੀਂ ਦੀਦੀ, ਕਿੰਨਾ ਕੁ ਚਿਰ ਓਲੇ ਰੱਖਣੇ ਆ? ਸੱਚ ਤੇ ਪਤਾ ਲੱਗ ਹੀ ਜਾਂਦਾ ਵਾ। ਜੇ ਹੁਣ ਮੰਨ ਲਓ ਝੂਠ ਬੋਲ ਕੇ ਗਈ ਆ ਤੇ ਹੁਣ ਜਦੋਂ ਸ਼ਹਿਰੋਂ ਆਈ ਤੇ ਮੈਂ ਆਪੇ ਪੁੱਛ ਲੈਣਾ ਮੰਮੀ ਕਾਤੇ ਗਏ ਆ, ਤਾਂ ਆਪੇ ਸੱਚ ਦਾ ਸੱਚ ਪਤਾ ਲੱਗ ਜਾਣਾ ਵਾ। ਤੁਸੀਂ ਛੱਡ ਦਿਓ ਗੱਲਾਂ ਇਹਨਾਂ ਦੀਆਂ, ਇਹਨਾਂ ਨੂੰ ਤਾਂ ਬਥੇਰਾ ਟਿਕਾ ਕੇ ਰੱਖਦੀ ਪਰ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਆਪਣੀਆਂ ਮਰਜ਼ੀਆਂ ਕਰਦੇ ਆ। ਹੋਰ ਦੱਸੋ ਦੀਦੀ, ਮੈਂ ਕੀ ਕਰਾਂ ਇਹ ਤੋਂ ਵੱਧ?
ਹਾਂਜੀ, ਕੋਈ ਗੱਲ ਨਹੀਂ ਰੁਪਿੰਦਰ, ਮੰਮੀ ਆਉਂਦੀ ਆ ਨਾ, ਇਹਨੂੰ ਪੁੱਛੀ ਵੀ ਮੇਰੇ ਨਾਲ ਝੂਠ ਕਾਹਦੇ ਵਾਸਤੇ ਬੋਲ ਕੇ ਗਈ ਆ।
ਚੱਲ ਛੱਡੋ ਦੀਦੀ ਇਹਨਾਂ ਦੀਆਂ ਗੱਲਾਂ, ਤੁਸੀਂ ਬਹੁਤ, ਮੈਂ ਚਾਹ ਬਣਾ ਕੇ ਲਿਆਉਣੀ ਆ ਘੁੱਟ। ਇਹਨਾਂ ਦੀਆਂ ਤੇ ਇਦਾਂ ਹੀ ਚੱਲਦੀਆਂ ਰਹਿਣੀਆਂ ਵਾ।
ਨਹੀਂ ਨਹੀਂ ਚੱਲਦੀਆਂ ਤੇ ਰਹਿਣੀਆਂ, ਕੋਈ ਗੱਲ ਨੀ, ਇਹਨੂੰ ਚੰਗੀ ਤਰ੍ਹਾਂ ਸੂਤਰ ਕਰੀ ਜਾ।
ਉਹ ਕੋਈ ਨੀ, ਤੁਸੀਂ ਫਿਕਰ ਨਾ ਕਰੋ।
ਹਾਂਜੀ।
ਜਦੋਂ ਫਿਰ ਮੈਂ ਆਪਣੀ ਆਈ ਤੇ ਆ ਜਾਣਾ, ਫਿਰ ਮੈਂ ਪਤਾ ਕਰਕੇ ਰਹਿਣੀ ਹੁੰਦੀ ਆ।
ਹਾਂਜੀ। ਨਹੀਂ, ਉਹ ਤੇ ਹੈ ਹੀ ਆ।
ਨਾ ਕੋਈ ਗੱਲ ਨਹੀਂ, ਬਹੁਤ ਦੀਦੀ ਮੈਂ ਚਾਹ ਬਣਾਉਣੀ ਘੁੱਟ ਹੈ।
ਇੰਦਰ, ਚੱਲ ਛੇਤੀ ਬਣਾ ਲਿਆ, ਫਿਰ ਮੈਂ ਵੀ ਘਰ ਜਾ ਕੇ ਕੰਮ ਕਰਨਾ। ਮੈਂ ਕਿਹਾ ਪਹਿਲਾਂ ਰੁਪਿੰਦਰ ਵੱਲੋਂ ਹੋ ਆਉਂਦੀ ਆ।
ਕੋਈ ਗੱਲ ਨਹੀਂ ਦੀਦੀ, ਝੱਟ ਬਣ ਜਾਣੀ ਚਾਹ ਨੂੰ ਕਿੰਨਾ ਕੁ ਟਾਈਮ ਲੱਗਣਾ।
ਠੀਕ ਹੈ। ਮਾਈਏ, ਹੁਣ ਕੋਈ ਗੱਲ ਨਹੀਂ, ਤੂੰ ਸ਼ਹਿਰੋਂ ਆ, ਉਹਦੇ ਨਾਲ ਤੇ ਤੂੰ ਝੂਠ ਬੋਲ ਕੇ ਗਈ ਹੈ ਨਾ ਵੀ ਮੈਂ ਬੱਸੇ ਚੱਲੀ ਆ, ਤੇ ਕੋਈ ਗੱਲ ਨਹੀਂ, ਹੁਣ ਤੂੰ ਆ ਸਹੀ, ਤੇਰਾ ਵੇਖੀ ਬਣਾਉਂਦੀ ਕੀ ਆ ਰੁਪਿੰਦਰ।
ਮੰਮੀ, ਤਿੰਨ ਦੁਕਾਨਾਂ ਵੇਖ ਲਈਆਂ ਵਾ, ਹਰੇਕ ਨਾਲ ਲੜੀ ਜਾਂਦੇ ਹੋ, ਐਦਾਂ ਹੁੰਦਾ ਵਾ?
ਤੇ ਮੇਰੀ ਮੇਰੀ ਗੱਲ ਸੁਣ, ਮੈਂ ਏਦਾਂ ਹੀ ਪੈਸੇ ਲਟਾਈ ਜਾਵਾਂ? ਹੁਣ ਹਿਸਾਬ ਨਾਲ ਹੀ ਦੇਣੇ ਨੇ। ਆ ਤੂੰ ਇੱਧਰ ਚੱਲ ਆ।
ਹਿਸਾਬ ਨਾਲ ਦੇਣੀ। ਮੇਰੀ ਗੱਲ ਸੁਣੋ, ਉਹ ਇੰਨੇ ਪੈਸੇ ਬੋਲਦੇ, ਤੁਸੀਂ ਅੱਧ ਕਹਿ ਦਿੰਦੇ ਹੋ।
ਹਾਂ। ਤੇ ਆਧੀ ਦੇਈਦਾ ਹੋਈਦਾ ਇਦਾਂ ਹੀ, ਉਹ ਤੇ ਬੜੇ ਬੜੇ ਕਹਿੰਦੇ ਨੇ ਪੈਸੇ, ਉਦੋਂ ਦੋ ਦੋ ਤਿੰਨ ਤਿੰਨ ਹਜ਼ਾਰ ਸੁਣਾਉਂਦੇ ਆ।
ਚਲੋ ਆਓ ਫਿਰ ਇੱਧਰ ਵੇਖ ਲਓ ਹੁਣ।
ਇੱਧਰ ਵੇਖ ਲਓ ਚੱਲ।
ਭੈਣ ਜੀ, ਕਿੱਦਾਂ ਸੂਟ ਚਾਹੀਦਾ ਤੁਹਾਨੂੰ?
ਕੋਟਨ ਦਾ ਦਿਖਾ ਦਿਓ।
ਕਿੰਨੀ ਕੁ ਰੇਂਜ ਹੋਵੇ?
ਵੀ ਇਹ ਹਿਸਾਬ ਨਾਲ ਦਿਖਾ ਦਿਓ ਨਾ ਤੁਸੀਂ।
ਇੱਕ ਤੇ ਹੈਗਾ ਹਜ਼ਾਰ ਰੁਪਏ ਰੇਂਜ ਤੁਹਾਡੇ ਕੋਲ।
ਹਾਂਜੀ, ਇਹ ਦਿਖਾ ਦਿਓ।
ਇਹ ਹਜ਼ਾਰ ਰੁਪਏ ਦਾ ਭੈਣ ਜੀ। ਇਹ ਦੁਪੱਟਾ ਪਿਓਰ ਦਾ ਨਾਲ। ਇਹ ਦੁਪੱਟਾ ਜੀ।
ਠੀਕ
ਇੱਕ ਅੱਗ ਬਾਰਾਂ ਸੌ ਰੇਂਜ ਹੈ। ਇਹ ਦੁਪੱਟਾ ਮਸਲੀਨ ਦਾ ਨਾਲ।
ਠੀਕ ਆਹੋ ਚੰਗਾ ਵਾ, ਆਹ ਕਰ ਦੋ ਨਹੀਂ ਤੇ ਆਹ ਰੰਗ ਚੰਗਾ। ਭਾਜੀ, ਵਧੀਆ ਵਧੀਆ ਸੂਟ ਦਿਖਾਓ ਨਾ। ਇੱਕ ਤੇ ਇਹ ਹੋ ਗਿਆ ਤੇ ਇੱਕ ਹੋਰ ਵਧੀਆ ਦਿਖਾਓ ਹੋਰ, ਉਹ ਹਜ਼ਾਰ ਤੱਕ ਵੀ ਹੋ ਜੇ।
ਹਾਂਜੀ, ਸਹੀ ਹੈ। ਇੱਕ ਤੇ ਆ ਜੀ ਦੇਖੋ, ਰਾਮਟੈਕਸ ਦਾ।
ਇਹ ਕਿੰਨੇ ਵਾਲਾ?
ਉੱਨੀ ਸੌ ਰੁਪਏ ਦਾ। ਇਹ ਦੁਪੱਟਾ ਪਿਓਰ ਦਾ।
ਵਿੱਚ ਇਹੋ ਹੀ ਰੰਗ ਬਸ।
ਨਹੀਂ, ਇੱਕ ਵਧੀਆ ਹੋਏਗਾ ਜੀ। ਇੱਕ ਹੈ ਤੇਈ ਸੌ ਰੁਪਏ ਦਾ ਰਾਮਟੈਕਸ ਦਾ।
ਭਾਜੀ, ਕਿ ਤੇਈ ਸੌ ਦਾ ਕਿਹਾ ਤੇ?
ਹਾਂਜੀ, ਤੇਈ ਸੌ ਦਾ ਜੀ।
ਮੇਰੀ ਗੱਲ ਸੁਣ, ਮੈਂ ਇੰਨੇ ਪੈਸੇ ਨਹੀਂ ਦੇਣੇ, ਘੱਟ ਦੇਣੇ, ਪਰ ਮੈਨੂੰ ਕਰ ਦਿਓ ਇਹ ਸੂਟ।
ਘ- ਸਾਡਾ ਫਿਕਸ ਰੇਟ ਆ ਭੈਣ ਜੀ, ਘੱਟ ਨਹੀਂ ਕਰਦੇ।
ਨਹੀਂ ਨਹੀਂ, ਲੈਣਾ ਮੈਂ, ਤੁਸੀਂ ਕਰ ਦਿਓ ਮੈਨੂੰ।
ਨਹੀਂ ਜੀ,
ਅਠਾਰਾਂ ਸੌ ਨਹੀਂ ਦੇਣਾ, ਮੈਂ ਬਾਰਾਂ ਸੌ ਹੀ ਦੇਣਾ।
ਨਹੀਂ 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 ਫਰਕ ਨਹੀਂ
ਨਹੀਂ ਨਹੀਂ, ਠੀਕ
ਉਹ ਮੰਮੀ, ਇੰਨਾ ਥੋੜੀ ਘੱਟ ਹੁੰਦਾ ਹੁੰਦਾ ਵਾ ਜਿੰਨਾ ਤੁਸੀਂ ਕਹਿਣ ਡੇ।
ਨਹੀਂ, ਠੀਕ ਵਾ, ਇੰਨੇ ਦਾ ਤੇ ਹੈ ਹੀ ਆ। ਵੇਖਾਂ, ਇਹ ਕਿਹੜੇ ਇੰਨੇ ਕੁ ਬੜੇ ਵੀ ਲੱਗੇ।
ਉਹ ਤੇਈ ਸੌ ਰੁਪਈਆ ਕਹਿਣ ਡੇ, ਤੁਸੀਂ ਅੱਧ ਦੇਣ ਡੇ ਹੋ।
ਨਹੀਂ, ਠੀਕ ਵਾ ਬਾਰਾਂ ਸੌ।
ਭੈਣ ਜੀ, ਅਸੀਂ ਕਰਦੇ ਨਹੀਂ ਪਏ ਵੀ ਤੁਹਾਡਾ ਮਾਨ ਕਰ ਦਿੰਦੇ ਹਾਂ, ਪੰਦਰਾਂ ਸੌ ਲਾ ਦਾਂਗੇ।
ਚੱਲ ਕਰ ਦੋ ਫਿਰ, ਮੈਂ ਕਰ ਦੋ।
ਮੇਰੀ ਗੱਲ ਸੁਣ, ਮੈਂ ਲੈਣੀਆਂ ਇੱਥੋਂ ਲੈਸਾਂ ਤੇ ਤੂੰ ਨਾ ਲੈ ਜਾ ਮੋਟਰਸਾਈਕਲ ਤੇ ਰੱਖ ਲੈ ਸਮਾਨ, ਮੈਂ ਪੈਸੇ ਲੈ ਲੈਣੀ ਵਿੱਚੋਂ ਥੋੜੇ।
ਹਾਂਜੀ। ਅੱਛਾ। ਨਾਲੇ ਮੈਂ ਵੀ ਨਾ ਖਾਦ ਦਾ ਪਤਾ ਕਰਨਾ, ਮੈਂ ਪਤਾ ਕਰਕੇ ਆ ਗਿਆ ਫਿਰ।
ਚੱਲ ਕਰ, ਆਹ ਕਰ ਆ ਤੇ ਵਿੱਚ ਹੀ ਏਟੀਐਮ ਨਹੀਂ ਭਾਵੇਂ ਕੋਈ ਕੱਟ ਕੁੱਟ ਲਏਗਾ, ਏਟੀਐਮ ਵਿੱਚ ਹੀ ਆ ਤੇ ਸਾਰਾ ਕੁਝ ਵਿੱਚ ਹੀ ਆ।
ਰੱਖ ਲਓ ਤੁਸੀਂ। ਚੰਗਾ, ਔਰ ਮੈਂ ਮੋਟਰਸਾਈਕਲ ਤੋਂ ਲੈ ਕੇ ਆ ਗਿਆ ਫਿਰ।
ਚੰਗਾ ਮੈਂ ਲੈ ਲਾ ਸਮਾਨ। ਚੱਲ ਠੀਕ ਆ।
ਸਵੇਰ ਦੇ ਗਏ ਆ, ਹਜੇ ਤੱਕ ਨਹੀਂ ਆਏ। ਇੱਕ ਤੇ ਨਾ ਗੰਢਾਂ ਪਤਾ ਨਹੀਂ ਕਿੱਦਾਂ ਦਿੱਤੀਆਂ ਵਾਂ।
ਸੰਦੀਪ, ਉਹ ਰਹਿਣ ਦੇ, ਮੈਂ ਬੰਨ ਦਿੰਦਾ ਵਾ, ਇੱਧਰ ਆ ਤੂੰ।
ਮੈਂ ਲੱਗੀ ਸੀ ਵੈਸੇ ਬੰਨਣ,
ਉਹ ਬੰਨ ਦਿੰਦਾ ਮੈਂ, ਕੋਈ ਗੱਲ ਨਹੀਂ, ਆ ਜਾ ਤੂੰ ਇੱਥੇ ਆ।
ਬੜਾ ਟਾਈਮ ਲਾਏ ਤੁਸੀਂ।
ਉਹ ਟਾਈਮ ਕਾਹਦਾ ਲਾਉਣਾ ਵਾ? ਮੰਮੀ ਨੇ ਸੂਟ ਨਹੀਂ ਪਸੰਦ ਆਉਂਦਾ ਕੋਈ।
ਮੇਰੀ ਗੱਲ ਸੁਣੋ, ਕੀ ਖਵਾਇਆ ਫਿਰ ਮੰਮੀ ਨੇ ਅੱਜ?
ਮੰਮੀ ਨੇ ਕੀ ਖਵਾਉਣਾ ਵਾ? ਭੁੱਖਾ ਮਰ ਗਿਆ ਸਵੇਰ ਦਾ ਹੀ।
ਭੁੱਖੇ ਮਰ ਗਏ?
ਉਹ ਚਾਹੁੰਦੀ ਆ ਕੋਈ ਪੈਸਾ ਖਰਚ ਦੇ, ਆਪ ਨਹੀਂ ਖਰਚਣਾ ਕੋਈ ਵੀ।
ਤੇ ਤੁਸੀਂ ਕਹਿੰਦੇ ਤਾਂ ਸਹੀ ਮੰਮੀ ਨੂੰ ਕਿ ਮੈਂ ਸਵੇਰ ਦੀ ਮੰਮੀ ਰੋਟੀ ਨਹੀਂ ਖਾਧੀ।
ਉਹ ਕਿਹਾ ਸੀ ਰੋਟੀ ਖਵਾਉਣੀ ਆ ਉਹਨੇ, ਕਹਿੰਦੀ ਮੈਂ ਸੂਟ ਲੈਣਾ ਹੀ ਆ, ਤੈਨੂੰ ਰੋਟੀ ਦੀ ਪਈ ਆ।
ਵੇਖ ਲਓ, ਮਾਵਾਂ ਵੀ ਇਦਾਂ ਦੀਆਂ ਹੁੰਦੀਆਂ ਵਾ।
ਉਹ ਮਾਵਾਂ ਕੀ ਹੁੰਦੀਆਂ ਵਾ? ਮੋਟਰਸਾਈਕਲ ਤੇ ਤੇਲ ਪਾਉਣ ਲੱਗੇ ਕਿਤੇ ਇੱਕ ਵਾਰੀ ਨਹੀਂ ਇਹ ਕਿਹਾ ਕਿ ਲਿਆ ਮੈਂ ਪਾ ਦਿੰਨੀ ਆ, ਮੇਰੇ ਪੁੱਤ ਕੋਲ ਕਿਤੇ ਪੈਸੇ ਨਹੀਂ ਹੁੰਦੇ। ਤੇਲ ਵੀ ਆਪ ਪਵਾਇਆ ਮੈਂ।
ਤੇ ਤੁਹਾਡੇ ਪੈਸੇ ਹੈਗੇ ਸੀ ਕੋਲ?
ਉਹ ਸ਼ੁਕਰ ਕਰ ਸੌ ਰੁਪਈਆ ਹੈਗਾ ਸੀ ਮੇਰੀ ਜੇਬ 'ਚ।
ਅਸੀਂ ਤੇ ਚਲੋ ਕਿਰਾਏ ਵਾਸਤੇ ਰੱਖਿਆ ਸੀ ਉਹ, ਕਿ ਚੱਲ ਕਿਰਾਇਆ ਦੇ ਕੇ ਚੱਲ ਜਾਂਗੇ।
ਅਗਲੀ ਨੇ ਖਰਚਾਤਾ ਇੱਕ ਮਿੰਟ 'ਚ ਹੀ।
ਲੈ ਆਈ ਮੰਮੀ ਹੁਣ ਸੂਟ, ਪੈ ਗਈ ਠੰਡ ਉਹਨਾਂ ਨੂੰ?
ਸੰਦੀਪ, ਸੂਟਾਂ ਦੀ ਗੱਲ ਸੁਣ ਲਾ, ਉਥੇ ਦੁਕਾਨ ਤੇ ਨਾ ਉਹ ਹਾਸਾ ਪਿਆ, ਇਹ ਯਾਦ ਰੱਖੇਂਗੀ।
ਕੀ ਗੱਲ ਹੋਈ ਸੀ?
ਹੋਣਾ ਕੀ ਸੀ, ਉਹ ਵੱਧ ਪੈਸੇ ਮੰਗਦੇ ਸੀ ਤੇ ਮੰਮੀ ਲੜੀ ਜਾਂਦੀ ਉਹਨਾਂ ਨਾਲ। ਸੰਦੀਪ, ਇਹਦੇ ਨਾਲ ਨਾ ਕੋਈ ਵੀ ਨਾ ਜਾਵੇ, ਉਹ ਲਵਲੀ ਸੱਚਾ ਵਾ ਤਾਂ ਹੋ ਨਹੀਂ ਜਾਂਦਾ। ਕਦੀ ਕੋਈ ਦੁਕਾਨ ਤੇ ਵੜ ਜਾਂਦੀ ਸੀ, ਕਦੀ ਕੋਈ ਤੇ। ਅਗਲੇ ਬਾਰਾਂ ਸੌ ਮੰਗਦੇ ਸੂਟ ਦਾ ਤੇ ਪੰਜ ਸੌ ਕਹਿ ਦਿੰਦੀ ਸੀ।
ਦੱਸ ਅੱਜ ਕੱਲ ਪੰਜ ਸੌ ਦਾ ਕੀ ਆਉਂਦਾ ਵਾ?
ਉਹ ਤੂੰ ਛੱਡ ਸੰਦੀਪ, ਮੈਂ ਰਾਤ ਸਾਰ ਸਦਾਈ ਹੋ ਗਿਆ ਉੱਥੇ ਤੇ।
ਤਾਂ ਹੀ ਤੇ ਰੁਪਿੰਦਰ ਨਹੀਂ ਜਾਂਦੀ ਨਾਲ, ਉਹਨੂੰ ਪਤਾ ਵਾ ਕਿ ਮੰਮੀ ਇਦਾਂ ਕਰਦੇ ਦੁਕਾਨ ਤੇ ਜਾ ਕੇ ਤੇ ਨਾਲੇ ਬੇਇੱਜ਼ਤੀ ਹੁੰਦੀ ਆ।
ਉਹ ਪੋਸ਼ੀ ਕੱਖ ਨਾ, ਉਤੋਂ ਗਰਮੀ, ਉਤੋਂ ਉਹਨਾਂ ਨਾਲ ਲੜੀ ਜਾਵੇ।
ਚਲੋ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਨਾਲ ਮੈਂ ਲਿਆਉਣੀ ਆ ਪਾਣੀ ਤੇ ਨਾਲ ਮੈਂ ਰੋਟੀ ਲੈ ਕੇ ਆਉਣੀ ਆ।
ਉਹ ਲਿਆ ਰੋਟੀ ਪਾਣੀ, ਮੈਂ ਤੇ ਭੁੱਖਾ ਮਰ ਗਿਆ। ਇੱਕ ਵਾਰੀ ਹਾਂ ਕਰਤੀ ਆ, ਅੱਗੇ ਤਾਂ ਮੰਮੀ ਨੂੰ ਹਾਂ ਨਹੀਂ ਕਰਦਾ, ਭਾਵੇਂ ਕੋਈ ਵੀ ਬਹਾਨਾ ਲਾਉਣਾ ਪੈ ਜੇ।
ਰੁਪਿੰਦਰ ਪਾਣੀ ਲੈ ਕੇ ਆ ਪੁੱਤ।
ਆ ਗਈ ਹੈ ਜਾਪਦਾ ਮਹਾਰਾਣੀ, ਵੇਖਨੀ ਆ ਭਲਾ ਜਾ ਕੇ।
ਆ ਗਈ ਅੰਮੀ?
ਆਹੋ, ਆ ਗਈ।
ਤੇ ਗੋਡੇ ਗੋਡੇ ਗਰਮੀ ਸੀ ਤੇ ਤੁਸੀਂ ਹੌਸਲਾ ਹੀ ਕਰ ਲੈਂਦੇ ਹਾਂ ਤੇ ਕੱਲ ਨੂੰ ਚੱਲ ਜਾਂਦੇ।
ਹੌਸਲਾ ਮੈਂ ਕਿਹਾ ਚੱਲ ਲੈ ਆਉਣੀ ਆ, ਫਿਰ ਸੀਨ ਵਾਲੇ ਬਣਾਂਗੇ, ਫਿਰ ਬੰਦਾ ਦੇ ਆਉਂਦਾ ਤੇ ਟਾਈਮ ਨਾਲ ਸੀਵ ਜਾਂਦੇ ਆ।
ਮੰਮੀ, ਤੁਹਾਡੇ ਕੋਲ ਕਿਹੜੇ ਸੂਟ ਹੈ ਨਹੀਂ ਆ? ਵੰਨ ਸਵੰਨੇ ਸੂਟ ਇੰਨੇ ਤੁਸੀਂ ਸਵਾਏ ਆ, ਫਿਰ ਵੀ ਤੁਸੀਂ ਨਾ ਬਸ ਸੂਟ ਲੈ ਆਵਾਂ, ਆਹ ਕਰ ਲਾਂ।
ਚੱਲ ਮਾੜੇ ਹੁੰਦੇ ਨੇ, ਕਿਤੇ ਜਾਣਾ ਹੀ ਪੈ ਜਾਂਦਾ ਵਾ।
ਆਹੋ, ਕਿ ਆਉਣ ਜਾਣ ਵਾਸਤੇ ਸੂਟ ਹੀ ਹੈ ਨਹੀਂ ਤੁਹਾਡੇ ਕੋਲ ਨਾ?
ਹੁੰਦੇ ਤੇ ਸਹੀ, ਮਾੜੇ ਮੋਟੇ ਹੀ ਨੇ ਨਾ। ਜਾਣ ਦੀ ਗੱਲ ਕਰਨ ਡਈ ਆ, ਮੈਂ ਕਿਹਾ ਕੱਲੀ ਗਈ ਨਾ ਆਪ ਹੀ, ਤੂੰ ਥੋੜੀ ਗਈ ਬੱਸੇ ਤੇ ਮੈਂ ਹੁਣ ਮਰਦੀ ਆਈ ਗਰਮੀ ਦੇ ਵਿੱਚ।
ਉਹ ਮੰਮੀ, ਝੂਠ ਕਿਉਂ ਬੋਲਣ ਦੇ ਆ?
ਕਾਹਦਾ ਮੈਂ ਝੂਠ ਬੋਲਣ ਡਈ ਆਂ?
ਮੈਨੂੰ ਸਭ ਪਤਾ ਵਾ ਤੁਸੀਂ ਕਾਤੇ ਗਏ ਆ ਤੇ ਕਾਤੇ ਨਹੀਂ, ਠੀਕ ਵਾ ਨਾ? ਮੈਨੂੰ ਸਭ ਕੁਝ ਪਤਾ ਲੱਗ ਗਿਆ ਵਾ। ਤੁਹਾਡੇ ਇਰਾਦੇ ਇਹ ਆ ਵੀ ਇਹ ਖਰੇ ਘਰ ਬੈਠੀ ਆ, ਇਹਨੂੰ ਪਤਾ ਕੁਝ ਨਹੀਂ ਹੈਗਾ। ਮੈਨੂੰ ਸਭ ਪਤਾ ਵਾ ਤੁਸੀਂ ਬੱਸੇ ਗਏ ਆ ਕਿ ਕਾਤੇ ਗਏ ਆ। ਤੁਹਾਡੇ ਮਨ 'ਚ ਭੁਲੇਖਾ ਹੀ ਆ। ਤੁਸੀਂ ਦਲਜੀਤ ਦੇ ਨਾਲ ਹੀ ਗਏ ਸੀ ਨਾ?
ਤੇ ਫਿਰ ਤੁਸੀਂ ਤਾਂ ਮਨਾ ਕਰਤਾ ਸੀ, ਲਵਲੀ ਨੇ ਮਨਾ ਕਰਤਾ, ਫਿਰ ਮੈਂ ਤਾਂ ਕਿਸੇ ਨੂੰ ਖੜਨਾ ਹੀ, ਮੈਂ ਮਰਨਾ ਥੋੜਾ ਗਰਮੀ ਵਿੱਚ, ਤੁਸੀਂ ਨਹੀਂ ਮਰ ਜਾਂਦੀਆਂ ਗਰਮੀ 'ਚ।
ਤੇ ਤੁਸੀਂ ਫਿਰ ਝੂਠ ਕਿਉਂ ਬੋਲਿਆ? ਤੁਸੀਂ ਕਹਿੰਦੇ ਕਿ ਮੈਂ ਬੱਸੇ ਗਈ ਸੀ।
ਤੇ ਫਿਰ ਤੈਨੂੰ ਹੁਣ ਮੈਂ ਕੀ ਕਵਾਂ ਫਿਰ? ਜੇ ਗਈ ਤੇ ਗਈ ਆ ਹੁਣ ਮੈਂ।
ਮੰਮੀ, ਝੂਠ ਨਾ ਬੋਲਿਆ ਕਰੋ, ਠੀਕ ਆ ਨਾ?
ਤੇ ਫਿਰ ਝੂਠ ਹੀ ਬੁਲਾਉਂਦੀਆਂ ਤੁਸੀਂ ਜਾਣ ਕੇ ਮੇਰੇ ਕੋਲ।
ਬੰਦਾ ਸੱਚ ਦੱਸਦੇ ਆ ਤੇ ਮੈਂ ਉੱਥੇ ਕੀ ਕਹਿ ਦੇਣਾ ਸੀ?
ਤੇ ਪਰ ਤੁਹਾਡਾ ਫਰਜ਼ ਹੀ ਨਾ ਮੇਰੇ ਨਾਲ ਜਾਣ ਦਾ।
ਉਹ ਮੰਮੀ, ਪਹਿਲਾਂ ਤੁਹਾਡੇ ਨਾਲ ਮੈਂ ਸਵੇਰੇ ਗਈ ਹੈਂ, ਪੈਸੇ ਕਢਵਾ ਕੇ ਦਿੱਤੇ ਨਾਲ, ਜਾਂ ਤਾਂ ਇਹ ਵੀ ਨਹੀਂ ਜਾਈਦਾ, ਫਿਰ ਵੀ ਤੁਸੀਂ ਇੱਕੋ ਗੱਲ ਹੀ।
ਸਵੇਰੇ ਗਈ।
ਹੁਣ ਤੁਸੀਂ ਹਰ ਥਾਂ ਕਹਿੰਦੇ ਤਾਂ ਹਰ ਥਾਂ ਤੇ ਨਿਕਲ ਜਾਇਆ ਜਾਂਦਾ। ਘਰ ਦਾ ਕੰਮ ਘਰ ਦਾ ਕੰਮ ਕਿੰਨੇ ਵੇਖਣਾ ਵਾ?
ਜਾਣਾ ਪੈਂਦਾ ਵਾ। ਤੇ ਜੇ ਨੌਵਾਂ ਧੀਆਂ ਨਹੀਂ ਜਾਂਦੀਆਂ, ਹੁਣ ਕਿੰਨੇ ਜਾਣਾ? ਕੱਲ ਤੂੰ ਕਹਿੰਦੀ ਸੀ ਵੀ ਮੈਂ ਚੱਲ ਜਾਗੀ ਨਾਲ, ਤੂੰ ਸਵਖਤੇ ਉੱਠ ਕੇ ਕੰਮ ਨਿਬੇੜਦੀ ਹੈ ਜੇ ਜਾਣਾ ਹੁੰਦਾ ਤੇ ਫੇਰ ਬੰਦਾ ਨਾਲ ਤੁਰ ਪੈਂਦਾ ਵਾ। ਜੋ ਕੰਮ ਹੀ ਨਹੀਂ ਨਿਬੇੜਨਾ ਤੇ ਜਾਣਾ ਕਿੱਥੋਂ? ਜੇ ਇਹਦੇ ਨਾਲ ਮੈਂ ਮਰ ਜੀ ਜਾਵਾਂ, ਤੁਸੀਂ ਫਿਰ ਕਿਉਂ ਏਦਾਂ ਕਰਦੇ ਜੀ? ਉਹ ਵੀ ਮੇਰਾ ਪੁੱਤ ਵਾ, ਜੇ ਮੈਂ ਉਹਨੂੰ ਲੈ ਗਈ ਤੇ।
ਮੰਮੀ, ਪੁੱਤ ਤੇ ਹੈਗਾ ਵਾ, ਮੈਂ ਵੀ ਮੰਨਦੀ ਆ, ਪਰ ਜਦੋਂ ਮੁੜ ਕੇ ਉਧਰ ਜਾ ਕੇ ਲੜਦੇ ਆ, ਫਿਰ ਪੁੱਤ ਕਿੱਥੇ ਜਾਂਦਾ ਵਾ? ਫਿਰ ਐਨੂੰ ਆਉਂਦੇ ਤੁਹਾਡੇ।
ਤੇ ਲੜਨ ਲੜਨੀ ਫਿਰ ਉਹ ਗੱਲਾਂ ਹੀ ਲੜਨ ਵਾਲੀਆਂ ਕਰਦੀ ਏ। ਪੁੱਤ ਤੇ ਨਹੀਂ ਕਰਦਾ ਤੇ ਉਹ ਤੇ ਕਰਦੀ ਏ ਨਾ। ਤੇ ਫਿਰ ਬੰਦੇ ਨੂੰ ਗੁੱਸਾ ਚੜ੍ਹ ਹੀ ਜਾਂਦਾ ਵਾ।
ਗੱਲਾਂ ਕਰਦੀ ਲੜਨ ਵਾਲੀਆਂ। ਤੁਸੀਂ ਵੀ ਜਾਣ ਜਾਣ ਕੇ ਉਧਰ ਜਾਂਦੇ ਨਾ, ਬੰਦਾ ਜਾਵੇ ਚੁੱਪ ਕਰਕੇ ਇੱਥੋਂ ਬੱਸੇ ਚੜ੍ਹਦੇ, ਤੁਸੀਂ ਸ਼ਹਿਰ ਚਲ ਜਾਣਾ ਸੀ।
ਤੇ ਮੈਂ ਆਪਣੇ ਮੁੰਡੇ ਨੂੰ ਖੜਿਆ, ਮੈਂ ਉਹਨੂੰ ਨਹੀਂ ਖੜਿਆ। ਉਹਨੂੰ ਤਾਂ ਮੈਂ ਉਦੋਂ ਦੇ ਬੁਲਾਉਂਦੀ ਨਹੀਂ ਚੱਜ ਨਾਲ।
ਬੁਲਾਉਂਦੇ ਨਹੀਂ, ਮੈਨੂੰ ਕਿਹੜਾ ਪਤਾ ਲੱਗਣ ਦਿਆ ਵਾ? ਉੱਥੇ ਚੁੱਪ ਚਪਾ ਕੇ ਕਰਕੇ ਘਰ ਆਉਂਦੇ ਨੇ ਸਾਰਾ ਕੁਝ। ਮੈਨੂੰ ਕਿਹੜਾ ਪਤਾ ਲੱਗਣ ਦਿਆ ਕੀ ਕਰਦੇ ਤੇ ਕੀ ਨਹੀਂ ਕਰਦੇ ਤੁਸੀਂ।
ਤੇ ਫਿਰ ਹੁਣ ਮੇਰੀ ਗੱਲ ਸੁਣ, ਜਾਣਾ ਹੀ ਪੈਂਦਾ ਵਾ। ਟੁੱਟੀਆਂ ਬਾਂਹ ਜਿਹੜੀਆਂ ਬਾਹਾਂ ਬਾਂਹ ਗੱਲ ਨੂੰ ਆਉਂਦੀਆਂ ਨੇ।
ਉਹ ਚੰਗਾ ਕੀਤਾ ਮੰਮੀ ਚਲ ਗਈ ਆ ਤੇ।
ਤੈਨੂੰ ਮੈਂ ਕਿਹਾ ਸੀ ਪਾਣੀ ਲੈ ਕੇ ਆ, ਆਣ ਕੇ ਤੂੰ ਮੇਰੇ ਗੱਲ ਨੂੰ ਪੈਣ ਡਈ ਆਂ। ਲੜਾਈ ਨੂੰ ਵਾਜਾਂ ਮਾਰਨੀ ਆ ਤੂੰ ਬਸ ਲੜਾਈ ਨੂੰ।
ਪਾਣੀ ਮੰਮੀ ਜੀ ਕੀ ਦਵਾਂ ਤੁਹਾਨੂੰ?
ਕਿਉਂ ਪਾਣੀ ਕਿਉਂ ਨਹੀਂ ਦੇਣਾ?
ਸ਼ਹਿਰੋਂ ਤੁਸੀਂ ਆਏ ਆ ਮੁੰਡੇ ਦੇ ਨਾਲ, ਸੁੱਖ ਨਾਲ ਖਵਾਲਿਆ ਪਿਆਲਿਆ ਹੋਣੇ ਉਹਨਾਂ ਕੁਛ ਨਾ ਕੁਛ ਉਥੋਂ।
ਕੀ ਮੈਂ ਖਵਾ ਲੈਣਾ ਸੀ ਵਿਚਾਰੇ ਨੂੰ? ਉਹਨੇ ਕਿਤੇ ਮੇਰੇ ਕੋਲ ਪੈਸੇ ਸੀ।
ਉਨੇ ਕ ਪੈਸੇ ਪੰਜ ਹਜ਼ਾਰ ਰੁਪਈਆ ਸੀ ਕੋਲ।
ਆਹ ਤੇ ਦੋ ਸੂਟ ਹੀ ਆਉਂਦੇ ਨੇ ਮਹਾਂ, ਚੱਜ ਦੇ ਲੈਣੇ ਹੋਣ ਤੇ।
ਕਿੱਥੇ ਅੰਮੀ ਦੋ ਸੂਟ ਆਉਂਦੇ ਆ? ਜੇ ਬੰਦੇ ਨੇ ਕੋਈ ਹੋਰ ਵੀ ਕੁਛ ਲੈਣਾ ਹੋਵੇ, ਸਭ ਕੁਝ ਲੈ ਜਾਂਦਾ ਵਾ।
ਇੰਨਾ ਨਹੀਂ ਆਖਿਆ ਵੀ ਮੈਨੂੰ ਸੂਟ ਵਿਖਾ, ਚਾਹੇ ਕਿੱਦਾਂ ਦੇ ਲਿਆਈ ਆ, ਚਾਹੇ ਪਾਣੀ ਪੀ ਲਾ, ਤੇ ਬਸ ਲੜਨ ਨੂੰ ਹੁਸ਼ਿਆਰ ਵਾਂ ਤੁਸੀਂ।
ਉਹ ਚੰਗਾ ਮੰਮੀ, ਤੁਸੀਂ ਤਾਂ ਬਸ ਨਾ ਇੱਕੋ ਗੱਲ ਹੀ ਕਰਨੀ ਹੁੰਦੀ ਏ।
ਉਦਾਂ ਤਾਂ ਬੜੇ ਗਏ ਸੀ ਮੁੰਡੇ ਦੇ ਨਾਲ, ਤੇ ਮੁੰਡਾ ਕੀ ਗੱਲ ਦਸ ਰੁਪਏ ਦੇ ਤੇ ਕੋਈ ਚੀਜ਼ ਨਹੀਂ ਖਵਾ ਸਕਦਾ?
ਮੁੰਡੇ ਕੋਲ ਹੁਣ ਇੰਨੇ ਪੈਸੇ ਸੀ, ਚੱਲ ਉਹਨੇ ਮੋਟਰ ਮੋਟਰਸਾਈਕਲ ਤੇ ਤੇਲ ਪਵਾ ਲਿਆ ਵਿਚਾਰੇ ਨੇ।
ਉਹ ਵੀ ਕੀ ਪਤਾ ਵਾ ਤੁਸੀਂ ਪਵਾ ਕੇ ਦਿੱਤਾ ਹੋਏ, ਮੈਂ ਕਿਹੜਾ ਵੇਖਿਆ ਵਾ।
ਮੈਂ ਨਹੀਂ ਪਾਇਆ, ਉਹਨੇ ਹੀ ਪਵਾਇਆ ਵਿਚਾਰੇ ਨੇ ਆਪੇ ਹੀ।
ਜਿਹੜਾ ਪੰਜ ਸੌ ਹਜ਼ਾਰ ਬਚਿਆ ਉਹ ਦੇਤਾ ਹੋਊਗਾ ਉਹਨੂੰ ਵੀ ਲੈ ਫੜ।
ਆਹੋ, ਇੰਨੇ ਮੇਰੇ ਕੋਲ ਨੋਟ ਸੀ ਕਿ ਜਿਹੜੇ ਮੈਨੂੰ ਦੇਣੇ ਸੀ। ਗੱਲਾਂ ਪਤਾ ਨਹੀਂ ਕਿੱਦਾਂ ਦੀਆਂ ਕਰਦੀਆਂ ਨੇ। ਜੇ ਉਹ ਆ ਤੇ ਉਹ ਵੀ ਚੜ ਚੜ ਕੇ ਗੱਲਾਂ ਕਰਦੀ, ਇਹ ਆ ਤੇ ਇਹ ਵੀ ਚੜ ਚੜ ਕੇ ਗੱਲਾਂ ਕਰਦੀ ਆ। ਪਤਾ ਨਹੀਂ ਕਿੱਥੋਂ ਇਹਨਾਂ ਨੂੰ ਗੱਲਾਂ ਆਉਂਦੀਆਂ ਦੋਵਾਂ ਨੂੰ। ਇਹ ਤੇ ਰਾਜੀ ਨਹੀਂ ਆ ਵੀ ਉਹਨਾਂ ਦੇ ਨਾਲ ਬੋਲਦੀ ਕਿਉਂ ਆ। ਉਹਨੂੰ ਨਾਲ ਕੋ ਲੈ ਗਈ ਹੈ ਬਸ। ਸਾੜਾ ਹੀ ਪੈ ਜਾਂਦਾ, ਉਧਰ ਸੂਟਾਂ ਦਾ ਪੈ ਗਿਆ ਵਾ, ਉਦੋਂ ਉਹਦੇ ਨਾਲ ਜਾਣ ਦਾ ਪੈ ਗਿਆ ਇਹਨਾਂ ਨੂੰ। ਪਤਾ ਨਹੀਂ ਕਿੱਦਾਂ ਦੀਆਂ ਨੇ, ਮੈਂ ਤਾਂ ਹੈਰਾਨ ਹੀ ਰਹਿੰਦੀ ਨਾਲ ਵੇਖ ਵੇਖ ਕੇ। ਤੇ ਮੈਂ ਸਿਫਤਾਂ ਕਰਦੀ ਕਿਤੇ ਮੇਰਾ ਮੂੰਹ ਸੁੱਕਦਾ ਇਹਨਾਂ ਦਾ ਵੀ ਚੰਗੀਆਂ ਬੜੀਆਂ ਮੇਰੀਆਂ ਨਹੁੰਆਂ ਆਹ ਈ ਚੰਗੀਆਂ।
ਚੱਲ ਮੈਂ ਕਹਿਣ ਤਾਂ ਦਈ ਆ ਨਾ ਕਿ ਮੰਮੀ ਨਾਲ ਲੈ ਗਈ ਆ ਉਹਨੂੰ, ਇੱਕ ਗੱਲੋਂ ਦੇ ਨਾ ਉਹਦਾ ਚੰਗਾ ਹੀ ਹੋਇਆ ਵਾ। ਉਹ ਵੀ ਇਦਾਂ ਵੀ ਜਿਹੜੇ ਹੁਣ ਪੈਸੇ ਕਢਾਏ ਸੀ ਨਾ, ਇਹ ਤੇ ਹੁਣ ਗਿਆ ਵਾ ਨਾਲ, ਤੇ ਨਾਲ ਲੱਗੂਗਾ ਇਹਦਾ ਹੀ ਵੀ ਦਲਜੀਤ ਨੇ ਪੈਸੇ ਕੱਢ ਲਏ ਆ, ਤੇ ਗੱਲ ਹੋਣੀ ਵੀ ਹੁਣ ਇਦਾਂ ਹੀ ਆ। ਚੱਲ ਮਾਤਾ, ਇਦਾਂ ਹੀ ਚੱਲੂ ਹੁਣ ਵੇਖੀ।